ਇੱਕੀ ਜੂਨ ਦੇ ਆਸੇ-ਪਾਸੇ ਨਿਊਜ਼ ਆਉਂਦੀ ਆ ਕਿ ਇੰਟਰਨੈਸ਼ਨਲ ਸਟੂਡੈਂਟਸ ਹੁਣ post graduate work permit apply ਨਹੀਂ ਕਰ ਸਕਦੇ ਬਾਰਡਰ ਤੇ ਜਾ ਕੇ। ਪਰ ਇਸ ਨਿਊਜ਼ ਨੂੰ ਬੜਾ ਵਧਾ ਚੜਾ ਕੇ ਪੇਸ਼ ਕੀਤਾ ਜਾਂਦਾ ਹੈ। ਕਹਿੰਦੇ ਜੀ ਹੁਣ ਵਰਕ ਪਰਮਿਟ ਹੀ ਬੰਦ ਹੋ ਗਿਆ ਕੈਨੇਡਾ ਦੇ ਵਿੱਚ, ਸਿਰਫ ਵਿਊਜ਼ ਲੈਣ ਦੇ ਚੱਕਰ 'ਚ। ਉਹ ਨਿਊਜ਼ ਕੀ ਸੀ, ਮੈਂ ਨਾਲ ਨਾਲ ਸਕਰੀਨ ਤੇ ਵੀ ਫਲੈਸ਼ ਕਰਤਾ, ਇਸ ਨੂੰ ਪੜ੍ਹ ਲਓ ਕੀ ਲਿਖਿਆ ਹੋਇਆ। ਇਹ 'ਚ ਇਹੋ ਲਿਖਿਆ ਹੋਇਆ ਹੈ ਕਿ post graduate work permit border ਤੇ ਜਾ ਕੇ ਅਪਲਾਈ ਕਰਨਾ ਹੁਣ ਬੰਦ ਕਰਤਾ, ਪਰ ਆਨਲਾਈਨ ਤਾਂ ਤੁਸੀਂ ਹੁਣ ਵੀ ਅਪਲਾਈ ਕਰ ਸਕਦੇ ਹੋ। ਉਹਨਾਂ ਨੇ ਬੰਦ ਕਿਉਂ ਕੀਤਾ ਕੈਨੇਡਾ ਨੇ? ਰੀਜ਼ਨ ਉਹ ਕਹਿੰਦੇ ਸਾਡੀਆਂ ਜੋ ਜ਼ਰੂਰੀ ਕੰਮਕਾਰ ਸੀਗੇ, ਉਹਨਾਂ ਦੇ ਵਿੱਚ ਡਿਲੇ ਹੋ ਜਾਂਦਾ ਸੀਗਾ। ਆਲਮੋਸਟ ਵੀਹ ਪਰਸੈਂਟ ਕੰਮ ਕਹਿੰਦੇ ਸਾਡਾ ਵਰਕ ਪਰਮਿਟ ਵਾਲੇ ਰਹਿੰਦਾ ਸੀਗਾ ਬਾਰਡਰ ਦੇ ਉੱਪਰ, ਇਸ ਕਰਕੇ ਉਹਨਾਂ ਨੇ ਬੰਦ ਕੀਤਾ। ਤੇ ਦੂਸਰਾ, ਜਦੋਂ ਤੁਸੀਂ ਇੱਕ ਵਾਰ ਅਪਲਾਈ ਕਰ ਦਿੰਦੇ ਹੋ ਤਾਂ ਤੁਹਾਡੇ ਕੋਲੇ ਵਰਕ ਰਾਈਟ ਆ ਜਾਂਦੇ ਨੇ, ਫੁੱਲ ਟਾਈਮ ਕੰਮ ਕਰਨ ਦੇ ਰਾਈਟ ਤੁਹਾਡੇ ਕੋਲੇ ਆ ਜਾਂਦੇ ਹੁੰਦੇ ਆ। ਇਹ ਨਹੀਂ ਹੈਗਾ ਕਿ ਬੱਚੇ ਕੋਲ ਜਦੋਂ ਵਰਕ ਪਰਮਿਟ ਆਊਗਾ, ਉਸ ਤੋਂ ਬਾਅਦ ਹੀ ਉਹ ਫੁੱਲ ਟਾਈਮ ਕੰਮ ਕਰੂਗਾ। ਇਹ ਸਾਰੀਆਂ ਗੱਲਾਂ ਮੈਂ ਨਿਊਜ਼ ਦੇ ਜ਼ਰੀਏ ਵੀ ਤੁਹਾਨੂੰ ਸ਼ੇਅਰ ਕੀਤੀਆਂ ਹੋਈਆਂ, ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਿਓ। ਹਰ ਵਾਰ ਦੀ ਤਰ੍ਹਾਂ ਕੈਨੇਡਾ ਨੂੰ ਲੈ ਕੇ ਮੈਂ ਪੋਜ਼ਿਟਿਵ ਹਾਂ ਤੇ ਤੁਹਾਨੂੰ ਵੀ ਕਰਦੇ ਰਵਾਂਗੇ। ਵੀਡੀਓ ਚੰਗੀ ਲੱਗੀ, ਅਪਡੇਟ ਚੰਗੀ ਲੱਗੀ ਤਾਂ ਆਪਣੇ ਫਰੈਂਡਸ ਜਾਂ ਫੈਮਿਲੀ ਮੈਂਬਰਸ ਦੇ ਨਾਲ ਜ਼ਰੂਰ ਸ਼ੇਅਰ ਕਰਿਓ, ਸੋ that ਜੋ ਰਿਊਮਰਸ ਮਾਰਕੀਟ ਦੇ ਵਿੱਚ ਚੱਲੀ ਜਾ ਰਹੀਆਂ, ਜੋ ਫੇਕ ਨਿਊਜ਼ ਆ ਰਹੀਆਂ ਨੇ, ਉਹ ਡਰ ਬੱਚਿਆਂ ਦੇ ਦਿਲ ਦੇ ਵਿੱਚੋਂ ਨਿਕਲੇ ਤੇ ਉਹ ਪੋਜ਼ਿਟਿਵ ਹੋ ਕੇ ਕੈਨੇਡਾ ਜਾਣ।